Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਸਰੀ ਦੇ ਵਿੱਚ ਗੋਲੀਆਂ ਦਾ ਸਿਲਸਿਲਾ ਨਹੀਂ ਰੁਕ ਰਿਹਾ। ਕੱਲ੍ਹ ਇੱਕ ਬੰਦੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਤੇ ਅੱਜ ਫੇਰ ਗੋਲੀ ਚੱਲੀ ਆ। ਦੂਜਾ, ਕੈਨੇਡਾ ਸਰਕਾਰ ਨੇ ਮੁਲਾਜ਼ਮਾਂ ਨੂੰ ਨੌਕਰੀਆਂ ਤੋਂ ਕੱਢਣਾ ਸ਼ੁਰੂ ਕਰ ਦਿੱਤਾ। ਈਮੇਲਾਂ ਆਉਣ ਲੱਗ ਪਈਆਂ ਕਿ ਤੁਹਾਡੀ ਨੌਕਰੀ ਨਹੀਂ ਰਹਿਣੀ। ਬੀਸੀ ਦੇ ਵਿੱਚ ਕਿਰਾਏ ਘਟਣ ਦਾ ਮਾਮਲਾ ਕੀ ਆ? ਬੀਸੀ ਸਰਕਾਰ ਕਹਿੰਦੀ ਅਸੀਂ ਘਟਾਏ ਆ ਤੇ ਅਸਲ ਕਾਰਨ ਕੋਈ ਹੋਰ ਲੱਗਦਾ ਆ। ਕੈਨੇਡਾ ਵਾਸੀ ਅਮਰੀਕਾ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਪ੍ਰਾਪਰਟੀਆਂ ਸੀਗੀਆਂ, ਜਿਹੜੇ ਸਨੋ ਬਰਡਸ ਨੇ, ਇੱਧਰ ਠੰਡ ਹੁੰਦੀ ਆ, ਉੱਧਰ ਗਰਮ ਸਟੇਟਾਂ ਦੇ ਵਿੱਚ ਜਾਂਦੇ, ਉਹਨਾਂ ਨੇ ਉਹ ਵੇਚਣੀਆਂ ਸ਼ੁਰੂ ਕਰਤੀਆਂ। ਵੈਕਸੀਨ ਦੇ ਰੌਲੇ ਕਾਰਨ ਵਿਦਿਆਰਥੀਆਂ ਨੂੰ ਸਕੂਲ ਤੋਂ ਕੱਢਣ ਦਾ ਮਾਮਲਾ, ਇਹ ਵੀ ਅੱਜ ਕਾਫੀ ਚਰਚਾ ਦੇ ਵਿੱਚ ਆ। ਸਭ ਤੋਂ ਪਹਿਲੀ ਗੱਲਬਾਤ ਸਰੀ ਦੀ। ਸਰੀ ਦੇ ਵਿੱਚ ਕੱਲ੍ਹ ਇੱਕ ਵਿਅਕਤੀ ਦੀ ਲਾਸ਼ ਮਿਲੀ ਆ ਫਾਰਮ ਦੇ ਡਰਾਈਵੇ ਦੇ ਵਿੱਚ ਸਰੀ ਦੇ ਵਿੱਚ ਬਾਅਦ ਦੁਪਹਿਰ। ਦੱਸਿਆ ਜਾ ਰਿਹਾ ਕਿ ਉਹ ਬਹੁਤ ਪ੍ਰਸਿੱਧ ਬਿਜ਼ਨਸਮੈਨ ਇੱਥੇ ਦਾ, ਵੀਡੀਓ ਫੋਟੋਗ੍ਰਾਫਰ ਬਿੰਦਰ ਗਰਚਾ ਉਹਦਾ ਨਾਮ ਸੀ ਤੇ ਉਹਦੀ ਇਹ ਲਾਸ਼ ਹੁਣ ਤੱਕ ਪਤਾ ਲੱਗਿਆ ਜਿੰਨੀ ਕੁ ਸੂਚਨਾਵਾਂ ਤੋਂ। ਪੁਲਿਸ ਨੇ ਜਿਹੜੀ ਗੱਲਬਾਤ ਦੱਸੀ ਆ ਕਿ ਉੱਥੇ ਆਫੀਸਰ ਬਾਰਾਂ ਵਜੇ ਪਹੁੰਚੇ ਆ ਪੰਤਾਲੀ ਸੌ ਬਲਾਕ ਇੱਕ ਸੌ ਛਿਆਸੀ ਸਟਰੀਟ ਦੇ ਉੱਤੇ, ਤੇ ਉੱਥੇ ਜਿਹੜੀਆਂ ਰਿਪੋਰਟਸ ਉਹਨਾਂ ਦੇ ਕੋਲ ਆਈਆਂ ਕਿ ਜਿਹੜਾ ਕਿ ਇੱਥੇ ਗੋਲੀ ਚੱਲੀ ਆ ਜਾਂ ਕੋਈ ਇੱਦਾਂ ਦੀ ਗੱਲਬਾਤ ਹੋਈ ਆ। ਗੋਲੀਆਂ ਤੋਂ ਉਹ ਬੰਦਾ ਜਿਹੜਾ ਉਹਦੀ ਜ਼ਮੀਨ ਦੇ ਉੱਤੇ ਉੱਥੇ ਪਿਆ ਸੀ। ਬਾਅਦ ਦੇ ਵਿੱਚ ਪੁਲਿਸ ਨੂੰ ਪਤਾ ਲੱਗਿਆ ਕਿ ਇਹਨੂੰ ਗੋਲੀਆਂ ਮਾਰੀਆਂ ਗਈਆਂ ਤੇ ਉਹਨੂੰ ਉੱਥੇ ਮੌਕੇ ਦੇ ਉੱਤੇ ਉਹਨਾਂ ਨੇ ਮਤਲਬ ਮ੍ਰਿਤਕ ਐਲਾਨ ਦਿੱਤਾ। ਕਿਉਂਕਿ ਕਿਲਿੰਗ ਸੀਗੀ, ਇੰਟੈਗਰੇਟਿਡ ਹੋਮੋਸਾਈਡ ਇਨਵੈਸਟੀਗੇਸ਼ਨ ਟੀਮ ਜਿਹੜੀ ਆ ਉਹ ਇਸ ਵੇਲੇ ਇਸ ਇਨਵੈਸਟੀਗੇਸ਼ਨ ਨੂੰ ਲੀਡ ਕਰ ਰਹੀ ਆ। ਸਰੀ ਪੁਲਿਸ ਉਹਦੇ ਨਾਲ ਆ, ਉਹਨਾਂ ਨੂੰ ਮਿਲ ਕੇ ਇਹ ਜਾਣ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਕੀ ਮਾਮਲਾ ਸੀ। ਉਹ ਤੋਂ ਥੋੜ੍ਹੀ ਦੇਰ ਬਾਅਦ ਹੀ ਇੱਕ ਵਹੀਕਲ, ਜਿਹਨੂੰ ਬਰਨਿੰਗ ਵਹੀਕਲ ਸੀਗਾ, ਉਹ ਇੱਕ ਅੱਠ ਨੌਂ ਜ਼ੀਰੋ ਜ਼ੀਰੋ ਬਲਾਕ ਫੋਰਟੀਅਥ ਐਵੀਨਿਊ ਇੱਕ ਸੌ ਉਣਾਨਵੇਂ ਤੇ ਚਾਲੀ ਦੇ ਨੇੜੇ ਦੱਸਦੇ ਆ ਕਿ ਉੱਥੇ ਮਿਲੀ ਆ। ਬਹੁਤ ਦੂਰੀ ਨਹੀਂ ਇੱਥੋਂ ਕਹੀ ਜਾ ਸਕਦੀ ਜਿੱਥੇ ਇਹ ਜਿਹੜਾ ਵਾਪਰਿਆ ਸੀ ਘਟਨਾ, ਉਹਦੇ ਤੋਂ ਨੇੜੇ ਹੀ। ਹੁਣ ਗੈਂਗ ਸਟਾਈਲ ਕ੍ਰਾਈਮ ਇਹ ਲੱਗਦਾ ਸਿੱਧਾ ਸਿੱਧਾ। ਪੁਲਿਸ ਕਹਿੰਦੇ ਵੀ ਜਿਹੜਾ ਵਹੀਕਲ ਉੱਥੇ ਅੱਗ ਲਾਇਆ ਗਿਆ ਤੇ ਇਹਦਾ ਸੰਬੰਧ ਇਹਦੇ ਨਾਲ ਹੋ ਸਕਦਾ ਆ। ਜਿਹੜਾ ਬਰਨਿੰਗ ਵਹੀਕਲ ਆਮ ਤੌਰ ਦੇ ਉੱਤੇ ਗੈਂਗਸ ਯੂਜ਼ ਕਰਦੇ ਆ, ਜਿੱਥੇ ਵੀ ਆਪਾਂ ਜਾਣਦੇ ਆ ਪਹਿਲਾਂ ਕਿ ਜਦੋਂ ਵੀ ਇੱਥੇ ਕਦੇ ਗੋਲੀ ਚੱਲਦੀ ਉਹ ਤੋਂ ਨੇੜੇ ਹੀ ਕਿਸੇ ਵਹੀਕਲ ਨੂੰ ਅੱਗ ਲੱਗੀ ਹੁੰਦੀ ਆ, ਉਹਦੀ ਯੂਜ਼ ਕਰਕੇ ਬਾਅਦ ਦੇ ਵਿੱਚ ਉਹਨੂੰ ਇਹ ਸਾੜ ਦਿੰਦੇ ਆ। ਵਾਇਲੈਂਸ ਬਹੁਤ ਜ਼ਿਆਦਾ ਵੱਧ ਰਹੀ ਆ ਲੋਅਰ ਮੇਨਲੈਂਡ ਦੇ ਵਿੱਚ, ਲੋਕ ਡਰੇ ਪਏ ਨੇ ਇਸ ਵੇਲੇ, ਖਾਸ ਕਰਕੇ ਇਹ ਭਾਈਚਾਰਾ, ਪੰਜਾਬੀ ਭਾਈਚਾਰਾ, ਕਿਉਂਕਿ ਜਿਹੜਾ ਵਿਅਕਤੀ ਇਹ ਮਾਰਿਆ ਗਿਆ ਇਹਨੂੰ ਲੋਕ ਜਾਣਦੇ ਸੀ, ਬਹੁਤ ਪੁਰਾਣਾ ਇੱਥੇ ਦਾ ਫੋਟੋਗ੍ਰਾਫਰ ਸੀ, ਲੋਕ ਇਹਦੇ ਨਾਲ ਇਨਵੋਲਵ ਸੀਗੇ, ਜੁੜੇ ਸੀਗੇ ਵਿਆਹਾਂ ਦੇ ਵਿੱਚ, ਕਿੰਨੇ ਸਾਲਾਂ ਤੋਂ ਉਹਨੇ ਇੱਥੇ ਇਹ ਕੰਮ ਕੀਤਾ ਸੀ ਤੇ ਪਰਸਨਲੀ ਲੋਕਾਂ ਨੂੰ ਲੱਗਦਾ ਕਿ ਇਹਦਾ ਕਿਸੇ ਵੀ ਇੱਦਾਂ ਦੀ ਚੀਜ਼ ਦੇ ਨਾਲ ਸੰਬੰਧ ਨਹੀਂ ਆ ਜਾਂ ਇੱਕ ਕੰਮ ਕਰਨ ਵਾਲਾ ਵਿਅਕਤੀ ਸੀ। ਹੁਣ ਪੁਲਿਸ ਇਨਵੈਸਟੀਗੇਸ਼ਨ ਦੱਸ ਕੇ ਕਰਕੇ ਦੱਸੂਗੀ ਕਿ ਇਹਦੇ ਪਿੱਛੇ ਕਾਰਨ ਕੀ ਰਹੇ ਆ। ਇਹ ਹਜੇ ਕੱਲ੍ਹ ਦੀ ਗੱਲ ਠੰਡੀ ਨਹੀਂ ਪਈ, ਸਾਰਾ ਭਾਈਚਾਰਾ ਸਦਮੇ ਦੇ ਵਿੱਚ ਆ ਕਿ ਅੱਜ ਤੜਕੇ ਜਿਹੜਾ ਹੈਗਾ ਆ ਇੱਕ ਹੋਰ ਸ਼ੂਟਿੰਗ ਹੋ ਗਈ ਆ ਸਰੀ ਦੇ ਵਿੱਚ। ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਇੱਥੇ ਛਪੰਜਾ ਐਵਨਿਊ ਤੇ ਇੱਕ ਸੌ ਸਤਾਈ ਦੇ ਨੇੜੇ ਇੱਕ ਘਰ ਦੇ ਵਿੱਚ ਅੱਗ ਲੱਗੀ ਸੀ ਸੋਮਵਾਰ ਨੂੰ ਤੇ ਉੱਥੇ ਇੱਕ ਵਿਅਕਤੀ ਅੰਦਰ ਮ੍ਰਿਤਕ ਪਾਇਆ ਗਿਆ। ਇਹ ਵੀ ਦੱਸਿਆ ਗਿਆ ਕਿ ਇਹ ਵੀ ਟਾਰਗੇਟਡ ਸੀ ਤੇ ਕਿਸੇ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਇਹਦਾ ਸੰਬੰਧ ਸੀ। ਹੁਣ ਜਿਹੜੀਆਂ ਗੈਂਗ ਲਿੰਕਡ ਕਿਲਿੰਗਸ ਇਹ ਹੋ ਰਹੀਆਂ ਆ, ਇਹ ਵੀ ਬਹੁਤ ਖਤਰਨਾਕ ਨੇ। ਜਾਂ ਰੀਸੈਂਟ ਜੋ ਕੁਛ ਐਬਸਫੋਰਡ ਦੇ ਵਿੱਚ ਫਰਾਈਡੇ ਨੂੰ ਜਿਹੜਾ ਨਵਪ੍ਰੀਤ ਧਾਲੀਵਾਲ ਸੀ, ਅਠਾਈ ਸਾਲਾਂ ਦਾ ਨੌਜਵਾਨ, ਉਹਨੂੰ ਗਲੀ ਗੋਲੀ ਮਾਰੀ ਗਈ ਹੈ ਐਬਸਫੋਰਡ ਦੇ ਵਿੱਚ। ਪੁਲਿਸ ਪਬਲਿਕ ਤੋਂ ਹੁਣ ਹੈਲਪ ਦੀ ਮੰਗ ਕਰ ਰਹੀ ਹੈ ਵੀ ਤੁਸੀਂ ਸਾਨੂੰ ਕੋਈ ਦੱਸੋ ਜੇ ਕੁਝ ਜਾਣਦੇ ਆ ਇਸ ਚੀਜ਼ ਬਾਰੇ, ਕੋਈ ਡੈਸ਼ ਕੈਮ ਵੀਡੀਓ ਹੈਗੀ ਆ ਤਾਂ ਆਈ ਹਿੱਟ ਨੂੰ ਦੇ ਦਿਓ ਜਾਂ ਇੱਕ ਅੱਠ ਸੱਤ ਸੱਤ ਪੰਜ ਪੰਜ ਇੱਕ ਚਾਰ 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 ਅੱਠ ਦੇ ਉੱਤੇ ਕਾਲ ਕਰਕੇ ਤੁਸੀਂ ਇਹ ਜਾਣਕਾਰੀ ਦੇ ਸਕਦੇ ਹੋ। ਜਿਹੜੀ ਅੱਜ ਸਵੇਰੇ ਤੜਕੇ ਸ਼ੂਟਿੰਗ ਹੋਈ ਆ, ਇਹਦਾ ਵੀ ਉਹ ਕਹਿੰਦੇ ਕਿ ਕੋਈ ਐਕਸਟੋਰਸ਼ਨ ਦੇ ਨਾਲ ਸੰਬੰਧ ਲੱਗਦਾ ਆ। ਜਦੋਂ ਇਹ ਦੋ ਵੱਜ ਕੇ ਦਸ ਮਿੰਟ ਤੇ ਤੜਕੇ ਅੱਸੀ ਐਵਨਿਊ ਤੇ ਕਿੰਗ ਜਾਰਜ ਬੁਲੇਵਰਡ ਦੇ ਉੱਤੇ ਇੱਕ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹ ਬਿਲਡਿੰਗ ਡੈਮੇਜ ਹੋਈ ਹੈ, ਇਹਦੇ ਵਿੱਚ ਕੋਈ ਹਰਟ ਨਹੀਂ ਹੋਇਆ, ਕੋਈ ਕੋਈ ਜ਼ਖਮੀ ਨਹੀਂ ਹੋਇਆ, ਮਤਲਬ ਚੰਗੀ ਗੱਲ ਜਿਹੜੀ ਇਹ ਹੋਈ ਆ। ਤੇ ਇਹਦਾ ਸੰਬੰਧ ਪੁਲਿਸ ਦੱਸਦੀ ਹੈ ਕਿ ਕਿਤੇ ਨਾ ਕਿਤੇ ਉਹ ਜਿਹੜਾ ਇਸ ਵੇਲੇ ਐਕਸਟੋਰਸ਼ਨ ਦੀਆਂ ਅਟੈਂਪਟਸ ਇੱਥੇ ਚੱਲ ਰਹੀਆਂ ਸ਼ਹਿਰ ਦੇ ਵਿੱਚ, ਉਹਦੇ ਨਾਲ ਜੋੜਿਆ ਜਾ ਰਿਹਾ। ਐਕਸਟੋਰਸ਼ਨ ਅਸਲ ਦੇ ਵਿੱਚ ਕੀ ਹੁੰਦਾ ਆ ਕਿ ਫਿਰੌਤੀ ਕਿਹਨੂੰ ਕਹਿੰਦੇ ਆ? ਕੋਈ ਕ੍ਰਿਮੀਨਲ ਕਿਸੇ ਬੰਦੇ ਨੂੰ ਧਮਕਾਉਂਦਾ ਆ, ਕਿਸੇ ਬਿਜ਼ਨਸ ਨੂੰ, ਕਿ ਜਾਂ ਤਾਂ ਤੂੰ ਪੈਸੇ ਦੇ ਦੇ, ਨਹੀਂ ਤਾਂ ਅਸੀਂ ਨੁਕਸਾਨ ਕਰਾਂਗੇ। ਹੁਣ ਇਹ ਪ੍ਰੋਬਲਮ ਬਹੁਤ ਗੰਭੀਰ ਹੁੰਦੀ ਜਾ ਰਹੀ ਆ। ਇਹ ਫੋਰਥ ਐਕਸਟੋਰਸ਼ਨ ਰਿਲੇਟਡ ਸ਼ੂਟਿੰਗ ਆ ਇਸ ਮਹੀਨੇ ਦੇ ਵਿੱਚ ਤੇ ਹਜੇ ਜਨਵਰੀ ਅੱਧ ਚ ਆਈ ਆ। ਤੁਸੀਂ ਇਹ ਸੋਚ ਕੇ ਦੇਖੋ ਵੀ ਬਾਰਾਂ ਦਿਨਾਂ ਦੇ ਵਿੱਚ ਵੀਹ ਸੌ ਛੱਬੀ ਦੇ ਵਿੱਚ ਸੋਲਾਂ ਐਕਸਟੋਰਸ਼ਨ ਦੇ ਕੇਸਸ, ਤਿੰਨ ਸ਼ੂਟਿੰਗ ਇਨਵੋਲਵਡ ਨੇ। ਪਿਛਲੇ ਸਾਲ ਸਰੀ ਦੇ ਵਿੱਚ ਇੱਕ ਸੌ ਬੱਤੀ ਐਕਸਟੋਰਸ਼ਨ ਦੀਆਂ ਅਟੈਂਪਟਸ ਦੱਸੀਆਂ ਆ, ਉਣੰਜਾ ਸ਼ੂਟਿੰਗਸ ਨੇ, ਅਠਾਸੀ ਵਿਕਟਮਸ ਨੇ। ਔਰ ਇਸ ਸਾਲ ਬਹੁਤੇ ਵਿਕਟਮ ਕਈ ਉਹ ਵੀ ਨੇ ਵਿਕਟਮ ਜਿਹੜੇ ਆ ਕਿ ਉਹ ਉਹੀ ਆ ਜਿਨ੍ਹਾਂ ਨੂੰ ਪਿਛਲੇ ਸਾਲ ਵੀ ਟਾਰਗੇਟ ਕੀਤਾ ਗਿਆ। ਪੁਲਿਸ ਹੈਲਪ ਦੀ ਮੰਗ ਕਰ ਰਹੀ ਹੈ ਲੋਕਾਂ ਤੋਂ ਕਿ ਕਿਸੇ ਕੋਲ ਕੋਈ ਜਿਹੜੀ ਜਾਣਕਾਰੀ ਹੋਵੇ ਤਾਂ ਉਹ ਉਹਨਾਂ ਨਾਲ ਸਾਂਝੀ ਕਰਨ ਤਾਂ ਕਿ ਉਹਨਾਂ ਨੂੰ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਮਦਦ ਮਿਲ ਸਕੇ। ਅਗਲੀ ਗੱਲਬਾਤ, ਫੈਡਰਲ ਸਰਕਾਰ ਦੇ ਜਿਹੜੇ ਜੌਬ ਕੱਟਸ ਨੇ, ਉਹ ਹੁਣ ਦੱਸੇ ਜਾ ਰਹੇ ਆ ਕਿ ਵੱਡੇ ਕੱਟ ਸਰਕਾਰੀ ਨੌਕਰੀਆਂ ਦੇ ਵਿੱਚ ਲੱਗਣੇ ਆ। ਫੈਡਰਲ ਸਰਕਾਰ ਪਲਾਨ ਕਰ ਰਹੀ ਆ ਕਿ ਅਠਾਈ ਹਜ਼ਾਰ ਪਬਲਿਕ ਸਰਵਿਸ ਜੌਬਸ ਜਿਹੜੀ ਉਹਨੂੰ ਘਟਾਇਆ ਜਾਵੇ ਅਗਲੇ ਚਾਰ ਸਾਲਾਂ ਦੇ ਵਿੱਚ, ਤੇ ਇਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਜਿਹੜੀਆਂ ਇਹਨਾਂ ਦਾ ਇੱਕ ਕਾਸਟ ਕੱਟ ਪਲਾਨ ਆ, ਕਿਉਂਕਿ ਸਰਕਾਰ ਦਾ ਖਰਚਾ ਘਟਾਉਣ ਦਾ ਯਤਨ ਕੀਤਾ ਜਾ ਰਿਹਾ। ਉਹ ਖਰਚਾ ਘਟਾਉਣ ਦੇ ਲਈ ਨੌਕਰੀਆਂ ਤੋਂ ਲੋਕਾਂ ਨੂੰ ਕੱਢਣਾ ਜ਼ਰੂਰੀ ਆ, ਤੇ ਹੁਣ ਅਠਾਈ ਹਜ਼ਾਰ ਇਹਨਾਂ ਦਾ ਚੌਂ ਸਾਲਾਂ ਦੇ ਵਿੱਚ ਟਾਰਗੇਟ ਆ। ਕੁਝ ਡਿਪਾਰਟਮੈਂਟਸਾਂ ਨੇ ਡਿਪਾਰਟਮੈਂਟਸ ਨੇ ਹੁਣ ਜਿਹੜਾ ਸਟੈਟਿਸਟਿਕਸ ਕੈਨੇਡਾ ਵਰਗਾ ਡਿਪਾਰਟਮੈਂਟ ਆ ਜਾਂ ਸ਼ੇਅਰਡ ਸਰਵਿਸਿਜ਼ ਕੈਨੇਡਾ ਆ, ਉਹਨਾਂ ਨੇ EMPLOYEES ਨੂੰ ਇਹ ਦੱਸਣਾ ਸ਼ੁਰੂ ਕਰ ਦਿੱਤਾ ਕਿ ਤੁਹਾਡੀਆਂ ਜੌਬਸ ਦੇ ਉੱਤੇ ਅਸਰ ਪੈ ਸਕਦਾ ਹੈ ਤੇ ਤੁਸੀਂ ਹੁਣ ਇੱਥੋਂ ਜਿਹੜਾ ਵੀ ਤਿਆਰੀ ਕਰ ਲਓ, ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਅੱਜ ਉਹਨਾਂ ਨੇ ਈਮੇਲਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਸਟੈਟਿਸਟਿਕਸ ਕੈਨੇਡਾ ਇੱਕ ਉਦਾਹਰਣ ਆ ਜਿਨ੍ਹਾਂ ਨੇ ਸਾਢੇ ਅੱਠ ਸੌ ਜੌਬ ਦੋ ਸਾਲਾਂ ਦੇ ਵਿੱਚ ਕੱਟਣੀ ਆ, ਤੇ ਜਿਹੜੀ ਆ ਉਹ ਸੌ ਸੌ ਬੰਦਾ ਜਿਹੜਾ ਇਹਨਾਂ ਨੇ ਸਾਢੇ ਅੱਠ ਸੌ ਕੱਢਣੀ ਆ ਦੋ ਸਾਲਾਂ ਦੇ ਵਿੱਚ, ਸੌ ਇਸ ਹਫ਼ਤੇ ਦੇ ਵਿੱਚ ਹੀ ਕੱਢ ਦੇਣਾ ਸਟੈਟਿਸਟਿਕਸ ਕੈਨੇਡਾ ਨੇ। ਸੋ ਕੁਦਰਤੀ ਆ ਵੀ ਉਹਨਾਂ ਨੂੰ ਕਿਤੇ ਨੌਕਰੀਆਂ ਲੱਭਣੀਆਂ ਪੈਣਗੀਆਂ। ਜਿਹੜੇ ਹੋਰ ਡਿਪਾਰਟਮੈਂਟ ਵੀ ਬਹੁਤ ਨੇ, ਜਿਵੇਂ ਕਈ ਡਿਪਾਰਟਮੈਂਟਸ ਨੇ ਜਿੱਦਾਂ Employment and Social Development Canada ਆ, ਨੈਚੁਰਲ ਰਿਸੋਰਸ ਕੈਨੇਡਾ ਆ, ਗਲੋਬਲ ਅਫੇਅਰਸ ਕੈਨੇਡਾ ਆ, Environment and Climate Change Canada ਆ, ਇਹ ਜਿਹੜੇ ਜਿੰਨੇ ਡਿਪਾਰਟਮੈਂਟਸ ਨੇ ਇਹਨਾਂ ਦੇ ਵਿੱਚ ਵੀ ਸਟਾਫ ਨੂੰ ਘਟਾਇਆ ਜਾ ਰਿਹਾ। ਹੁਣ ਇਹ ਨਹੀਂ ਆ ਕਿ ਹੁਣੇ ਹੀ ਸਾਰਿਆਂ ਦੀਆਂ ਨੌਕਰੀਆਂ ਚਲੇ ਜਾਣੀਆਂ। ਬਹੁਤ ਸਾਰੇ ਡਿਪਾਰਟਮੈਂਟ ਇਹ ਕਹਿ ਰਹੇ ਆ ਕਿ ਇਹ ਅਸਲ ਦੇ ਵਿੱਚ ਨੌਕਰੀਆਂ ਨੂੰ ਹੌਲੀ ਹੌਲੀ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ। ਘਟਾਉਣ ਦਾ ਮਤਲਬ ਇਹ ਆ ਕਿ ਇਹ ਨਹੀਂ ਕਿ ਜੇ ਉਹਨਾਂ ਨੇ ਦੋ ਹਜ਼ਾਰ ਬੰਦਾ ਕੱਢਣਾ ਤੇ ਹੁਣੇ ਹੀ ਕੱਢ ਦੇਣਾ। ਉਹ ਕੀ ਕਰ ਰਹੇ ਆ, ਜਿਹੜੀ ਐਟ੍ਰੀਸ਼ਨ ਆ, ਮਤਲਬ ਐਟ੍ਰੀਸ਼ਨ ਦਾ ਮਤਲਬ ਇਹ ਆ ਕਿ ਜਾਂ ਤਾਂ ਲੋਕ ਰਿਟਾਇਰ ਹੋ ਜਾਣ ਜਾਂ ਆਪਣੇ ਆਪ ਛੱਡ ਜਾਣ। ਮਤਲਬ ਲੋਕਾਂ ਨੂੰ ਕਹਿਣਗੇ ਕਿ ਤੁਸੀਂ ਨੌਕਰੀ ਛੱਡ ਜਾਓ ਤੇ ਤੁਹਾਨੂੰ ਆਹ ਆਹ ਬੈਨੀਫਿਟ ਅਸੀਂ ਦੇਵਾਂਗੇ, ਜਾਂ ਜਿਹੜਾ ਬੰਦਾ ਰਿਟਾਇਰ ਹੋ ਗਿਆ ਉਹ ਦੁਬਾਰਾ ਨਹੀਂ ਭਰਤੀ ਕਰਨਾ। ਮਤਲਬ ਫਾਇਰ ਨਹੀਂ ਕਰਨੇ ਸਿੱਧੇ, ਪਰ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਣਾ ਨਹੀਂ। ਅਠਾਹਠ ਹਜ਼ਾਰ ਪਬਲਿਕ ਸਰਵੈਂਟ ਉਹਨਾਂ ਨੂੰ ਲੈਟਰਸ ਆਈਆਂ ਤੇ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਜਿਹੜੀ ਅਰਲੀ ਰਿਟਾਇਰਮੈਂਟ ਆ ਉਹ ਆਪਸ਼ਨ ਤੁਹਾਡੇ ਕੋਲ ਆ, ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਭਾਈ ਜਿੰਨੀ ਜਲਦੀ ਹੋ ਸਕਦਾ ਰਿਟਾਇਰ ਹੋ ਜਾਓ। ਜ਼ਰੂਰੀ ਨਹੀਂ ਉਹ ਹੋਣ, ਪਰ ਉਹਨਾਂ ਨੂੰ ਆਪਸ਼ਨ ਦੇ ਦਿੱਤੀ ਗਈ ਆ। ਜਿਹੜੀ ਫੈਡਰਲ ਯੂਨੀਅਨ ਇਹ ਕਹਿੰਦੀ ਆ ਕਿ ਕਈ ਸੈਂਕੜੇ ਵਰਕਰ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਇਹ ਵਾਰਨਿੰਗ ਲੈਟਰਸ ਆਈਆਂ ਆ, ਜਿਹੜਾ ਡਿਪਾਰਟਮੈਂਟ ਆਫ ਫਾਈਨੈਂਸ ਕੈਨੇਡਾ ਆ ਜਾਂ Public Service Commission of Canada ਆ ਜਾਂ ਪ੍ਰਿਵੀ ਕੌਂਸਲ ਆਫਿਸ ਆ, ਉਹਨਾਂ ਨੂੰ ਜਿਹੜੀ ਬਜਟ ਆਫਿਸਰ ਦੀ ਰਿਪੋਰਟ ਆ, ਇੱਕ ਪਾਰਲੀਮੈਂਟਰੀ ਬਜਟ ਆਫਿਸਰ ਨੇ ਕਨਫਰਮ ਕੀਤਾ ਆ ਕਿ ਲਗਭਗ ਦੋ ਹਜ਼ਾਰ ਪੋਜੀਸ਼ਨਸ ਕੱਟ ਕੀਤੀਆਂ ਜਾਣਗੀਆਂ ਸਿਰਫ ਪੰਜ ਡਿਪਾਰਟਮੈਂਟਾਂ ਦੇ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ। ਸਰਕਾਰ ਕਰ ਕਿਉਂ ਰਹੀ ਹੈ ਇਹ ਸਾਰਾ ਕੁਝ? ਜਿਹੜਾ ਇਸ ਵੇਲੇ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਜਿਹੜਾ ਟਵੰਟੀ ਟਵੰਟੀ ਫਾਈਵ ਦੇ ਬਜਟ ਦੇ ਵਿੱਚ ਗੋਲ ਇਹਨਾਂ ਦਾ ਹੈਗਾ ਕਿ ਸੱਠ ਬਿਲੀਅਨ ਡਾਲਰ ਸਰਕਾਰ ਜਿਹੜਾ ਸੱਠ ਬਿਲੀਅਨ ਡਾਲਰ ਬਚਾਉਣਾ ਆ ਸਰਕਾਰ ਦੇ ਖਰਚੇ ਘਟਾ ਕੇ।
ਫੈਡਰਲ ਵਰਕਰ ਤਿੰਨ ਲੱਖ ਸਤਾਹਠ ਹਜ਼ਾਰ ਸੱਤ ਸੌ ਬਹੱਤਰ ਨੇ ਚੌਵੀ ਦੇ ਵਿੱਚ ਸੀਗੇ। ਮਤਲਬ ਫੈਡਰਲ ਸਰਕਾਰ ਦੇ ਜਿਹੜੇ ਸਰਕਾਰੀ ਮੁਲਾਜ਼ਮ ਨੇ, ਕੇਂਦਰ ਦੀ ਸਰਕਾਰ ਦੇ ਅਧੀਨ ਕੰਮ ਕਰਦੇ, ਸਿੱਧੇ ਹੀ ਉਹਨਾਂ ਤੋਂ ਤਨਖਾਹ ਲੈਂਦੇ, ਤਿੰਨ ਲੱਖ ਸਤਾਹਠ ਹਜ਼ਾਰ ਸੱਤ ਸੌ ਬਹੱਤਰ। ਸਰਕਾਰ ਇਹ ਚਾਹੁੰਦੀ ਆ ਕਿ ਇਹਨਾਂ ਨੂੰ ਘਟਾ ਕੇ ਤਿੰਨ ਲੱਖ ਤੀਹ ਹਜ਼ਾਰ ਤੇ ਲੈ ਆਈਏ ਅਠਾਈ ਉਨੱਤੀ ਤੱਕ, ਵੀਹ ਸੌ ਅਠਾਈ ਉਨੱਤੀ ਤੱਕ। ਉਹਦੇ ਫਿਰ ਇੱਕੋ ਹੀ ਤਰੀਕੇ ਆ ਜਿਹੜੇ ਤੁਹਾਨੂੰ ਦੱਸੇ ਆ, ਜਾਂ ਤਾਂ ਜੌਬ ਕੱਟ ਕੀਤੀਆਂ ਜਾਣਗੀਆਂ, ਜਾਂ ਰਿਟਾਇਰ ਹੋਣਗੇ ਲੋਕ, ਤੇ ਜਾਂ ਫਿਰ ਲੋਕ ਆਪਣੇ ਆਪ ਨੌਕਰੀਆਂ ਛੱਡ ਕੇ ਜਾਣਗੇ। ਸੋ ਇਹ ਕਿਉਂਕਿ ਇੱਕ ਤਾਂ ਪੈਸਾ ਬਚਾਉਣਾ ਆ ਸਰਕਾਰ ਨੇ, ਦੂਜਾ ਸਰਕਾਰ ਵੱਡੀ ਬਹੁਤ ਹੋ ਗਈ ਸੀ, ਕੋਵਿਡ ਦੇ ਵਿੱਚ ਮੁਲਾਜ਼ਮ ਰੱਖ ਬਹੁਤ ਲਏ ਸੀ ਤੇ ਸਰਕਾਰ ਦਾ ਕਰਜ਼ਾ ਬਹੁਤ ਆ, ਡੈਫੀਸਿਟ ਬਹੁਤ ਆ, ਟੈਕਨੋਲੋਜੀ ਆ ਗਈ, ਆਟੋਮੇਸ਼ਨ ਆ ਗਈ, ਕਈ ਕਿਸਮ ਦੇ ਜਿਹੜੇ ਪ੍ਰੈਸ਼ਰ ਆ ਉਹ ਇਸ ਥਾਂ ਦੇ ਉੱਤੇ ਇਸ ਵੇਲੇ ਪਾਏ ਜਾ ਰਹੇ। ਅਗਲੀ ਗੱਲਬਾਤ ਰੈਂਟਸ ਨੂੰ ਲੈ ਕੇ, ਕਿਰਾਏ। ਜਿਹੜਾ ਅਪਾਰਟਮੈਂਟ ਰੈਂਟ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹ ਬਾਰਾਂ ਪਰਸੈਂਟ ਦੇ ਲਗਭਗ ਡਿੱਗ ਪਏ ਆ ਵੀਹ ਸੌ ਤੇਈ ਤੋਂ ਲੈ ਕੇ ਹੁਣ ਤੱਕ, ਜਿਹੜੀ ਰੈਂਟਲਸ ਡੋਟ ਸੀ ਏ ਦੀ ਰਿਪੋਰਟ ਕਹਿੰਦੀ ਆ ਕਿ ਥੱਲੇ ਆ ਕੇ ਕਿਰਾਏ ਘਟ ਗਏ। ਤੁਸੀਂ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਵੈਸੇ ਚੈੱਕ ਕਰਨਾ ਹੋਵੇ, ਸਰੀ ਜਾਂ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਕਿਸੇ ਲਾਂਡਰੀ ਦੇ ਵਿੱਚ ਜਾ ਕੇ ਦੇਖੋ, ਉੱਥੇ ਕਿੰਨੀਆਂ ਬੇਸਮੈਂਟਾਂ ਲੱਗੀਆਂ, ਬੇਸਮੈਂਟਾਂ ਚੜ੍ਹ ਨਹੀਂ ਰਹੀਆਂ। ਘਰਾਂ ਦੇ ਬੇਸਮੈਂਟਾਂ ਦੇ, ਅਪਾਰਟਮੈਂਟਾਂ ਤੇ ਸਾਰਿਆਂ ਦੇ ਰੈਂਟ ਥੱਲੇ ਆਏ ਆ। ਹੁਣ ਅਸਲ ਦੇ ਵਿੱਚ ਹੋਇਆ ਇਹ ਆ ਕਿ ਬੀਸੀ ਸਰਕਾਰ ਇਹਦਾ ਕ੍ਰੈਡਿਟ ਲੈ ਰਹੀ ਆ। ਹਾਊਸਿੰਗ ਮਿਨਿਸਟਰ ਜਿਹੜੇ ਕ੍ਰਿਸਟੀਨ ਬੋਇਲ ਨੇ, ਉਹਨਾਂ ਨੇ ਕਿਹਾ ਕਿ ਜਿਹੜੀਆਂ ਪ੍ਰੋਵਿੰਸ਼ੀਅਲ ਪਾਲਿਸੀਜ਼ ਨੇ, ਜਿਹੜੀਆਂ ਪ੍ਰੋਵਿੰਸ ਨੇ ਨੀਤੀਆਂ ਬਣਾਈਆਂ ਪਿਛਲੇ ਸਮੇਂ ਦੇ ਵਿੱਚ, ਉਹ ਮੁੱਖ ਕਾਰਨ ਆ ਕਿ ਰੈਂਟ ਜਿਹੜੇ ਆ ਥੱਲੇ ਆ ਰਹੇ ਆ। ਪਾਲਿਸੀ ਸਰਕਾਰ ਨੇ ਕਿਹੜੀਆਂ ਬਣਾਈਆਂ? ਇੱਕ ਤਾਂ ਸਰਕਾਰ ਇਹ ਕਹਿੰਦੀ ਆ ਕਿ ਇਹਨਾਂ ਨੇ ਜ਼ਿਆਦਾ ਮਤਲਬ ਪਰਪਸ ਬਿਲਟ ਰੈਂਟਲ ਅਪਾਰਟਮੈਂਟ ਬਣਾਏ ਆ। ਦੂਜਾ ਇਹ ਕਹਿੰਦੇ ਕਿ ਜਿਹੜਾ ਸ਼ਾਰਟ ਟਰਮ ਰੈਂਟਲ ਸੀਗਾ, ਏਅਰ ਬੀ ਐਨ ਬੀ ਵਰਗੇ ਕੰਮ, ਉਹ ਸਾਰੇ ਦੇ ਸਾਰੇ ਜਿਹੜੇ ਉਹਨਾਂ ਨੂੰ ਇਹਨਾਂ ਨੇ ਰੋਕ ਦਿੱਤਾ, ਕ੍ਰੈਕ ਡਾਊਨ ਕਰ ਦਿੱਤਾ। ਇੱਕ ਇਹ ਕਹਿੰਦੇ ਆ ਕਿ ਜਿਹੜਾ ਰੈੱਡ ਟੇਪਿਜ਼ਮ ਸੀਗਾ ਹਾਊਸਿੰਗ ਕੰਸਟਰਕਸ਼ਨ ਦੇ ਵਿੱਚ, ਜਿਹੜੀ ਲਾਲ ਫੀਤਾਸ਼ਾਹੀ ਸੀ ਕਿ ਫਾਈਲਾਂ ਕਲਰਕਾਂ ਦੇ ਕੋਲ ਇੱਧਰ ਉੱਧਰ ਤੁਰੀਆਂ ਫਿਰਦੀਆਂ ਸੀ, ਉਹਨੂੰ ਖਤਮ ਕਰ ਦਿੱਤਾ। ਇੱਕ ਜਿਹੜੀ ਇਹਨਾਂ ਨੇ ਹੈਗੀ ਆ ਪ੍ਰੋਟੈਕਸ਼ਨ ਰੈਂਟਰਸ ਦੇ ਲਈ, ਉਹ ਕੀਤੀ ਆ। ਵੈਨਕੂਵਰ ਦੇ ਰੈਂਟ ਬਹੁਤ ਤੇਜ਼ੀ ਨਾਲ ਡਿੱਗੇ ਆ। ਵੈਨਕੂਵਰ ਦੇ ਵਿੱਚ ਐਵਰੇਜ ਰੈਂਟ ਲਗਭਗ ਅੱਠ ਪਰਸੈਂਟ ਸਾਲ ਦੇ ਵਿੱਚ ਡਿੱਗਿਆ, ਚੌਦਾਂ ਪਰਸੈਂਟ ਤਿੰਨ ਸਾਲਾਂ ਦੇ ਵਿੱਚ ਡਿੱਗਿਆ ਤੇ ਵੱਡਾ ਡ੍ਰੌਪ ਜਿਹੜਾ ਸਪੈਸ਼ਲੀ ਆ ਉਹ ਤਿੰਨ ਬੈੱਡਰੂਮ ਦੇ ਅਪਾਰਟਮੈਂਟਾਂ ਦੇ ਵਿੱਚ ਆਇਆ। ਅਗਲੀ ਗੱਲ ਇਹ ਆ ਕਿ ਜੇ ਤਾਂ ਬੀਸੀ ਸਰਕਾਰ ਨੇ ਕੁਝ ਕੀਤਾ ਹੋਵੇ ਤਾਂ ਉਹਦਾ ਇਕੱਲੇ ਬੀਸੀ 'ਚ ਹੀ ਫਰਕ ਪਵੇ, ਪੂਰੇ ਕੈਨੇਡਾ 'ਚ ਰੈਂਟ ਘਟ ਰਹੇ ਆ। ਦਸੰਬਰ ਵੀਹ ਸੌ ਪੱਚੀ ਦੇ ਵਿੱਚ ਐਵਰੇਜ ਰੈਂਟ ਕੈਨੇਡਾ ਦੇ ਵਿੱਚ ਜਿਹੜਾ ਆ ਉਹ ਘਟ ਕੇ ਦੋ ਹਜ਼ਾਰ ਉਣਹੱਤਰ ਡਾਲਰ ਤੇ ਆ ਗਿਆ। ਜਿਹੜੇ ਜਿਹੜੇ ਰੈਂਟ ਆ ਉਹ ਅਲਬਰਟਾ ਦੇ ਵਿੱਚ ਚਾਰ ਪੁਆਇੰਟ ਤਿੰਨ ਪਰਸੈਂਟ ਘਟ ਗਏ ਆ, ਅੰਟੈਰੀਓ ਦੇ ਵਿੱਚ ਤਿੰਨ ਪੁਆਇੰਟ ਨੌ ਪਰਸੈਂਟ ਘਟ ਗਏ ਆ। ਸੋ ਜਿਹਦਾ ਮਤਲਬ ਇਹ ਆ ਕਿ ਐਡਮਿੰਟਨ ਇੱਕੋ ਇੱਕ ਸ਼ਹਿਰ ਆ ਜਿੱਥੇ ਰੈਂਟ ਵਧੇ ਆ, ਖਾਲੀ ਅਪਾਰਟਮੈਂਟ ਬਹੁਤ ਪਏ ਆ। Data Canada Mortgage and Housing Corporation ਦਾ ਸਾਫ਼ ਤੌਰ ਤੇ ਦੱਸਦਾ ਕਿ ਵੈਕੈਂਸੀ ਰੇਟ ਇਸ ਵੇਲੇ ਵਧਿਆ ਆ। ਗ੍ਰੇਟਰ ਵੈਨਕੂਵਰ ਦੇ ਵਿੱਚ ਤਿੰਨ ਪੁਆਇੰਟ ਸੱਤ ਪਰਸੈਂਟ ਆ, ਗ੍ਰੇਟਰ ਵਿਕਟੋਰੀਆ ਦੇ ਵਿੱਚ ਤਿੰਨ ਪੁਆਇੰਟ ਤਿੰਨ ਪਰਸੈਂਟ ਆ। ਜ਼ਿਆਦਾ ਜਿਹੜੇ ਖਾਲੀ ਘਰ ਨੇ ਆਮ ਤੌਰ ਦੇ ਉੱਤੇ, ਜਿਹਦਾ ਮਤਲਬ ਇਹ ਹੁੰਦਾ ਕਿ ਰੈਂਟ ਲੋ ਆ। ਐਕਸਪਰਟ ਇਹ ਕਹਿੰਦੇ ਆ ਕਿ ਇਮੀਗ੍ਰੇਸ਼ਨ ਚੇਂਜ ਮੈਟਰ ਕਰ ਰਹੀ ਹੈ, ਵੱਡਾ ਫਰਕ ਉੱਥੇ ਪਿਆ ਕਿ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਪਾਲਿਸੀਆਂ ਬਦਲ ਗਈਆਂ। ਹਾਊਸਿੰਗ ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀਆਂ ਫੈਡਰਲ ਇਮੀਗ੍ਰੇਸ਼ਨ ਰਿਸਟ੍ਰਿਕਸ਼ਨਸ ਆ, ਉਹਨਾਂ ਨੇ ਵੱਡਾ ਰੋਲ ਪਲੇ ਕੀਤਾ ਪ੍ਰੋਵਿੰਸ਼ੀਅਲ ਪਾਲਿਸੀਜ਼ ਨਾਲੋਂ, ਕਿ ਅਸਲ ਦੇ ਵਿੱਚ ਉਹ ਕਿਉਂਕਿ ਇਮੀਗ੍ਰੇਸ਼ਨ ਹੀ ਬੰਦ ਹੋ ਗਈ, ਲੋਕ ਹੀ ਆਉਣੋਂ ਹਟ ਗਏ ਬਾਹਰੋਂ, ਸਟੂਡੈਂਟਸ, ਟੈਂਪਰੇਰੀ ਫੋਰਨ ਵਰਕਰ, ਤੇ ਘਰ ਕਿੱਥੋਂ ਚੜ੍ਹਨੇ ਸੀ? ਕਿਉਂਕਿ ਘੱਟ ਇੰਟਰਨੈਸ਼ਨਲ ਸਟੂਡੈਂਟ ਆਏ ਆ, ਟੈਂਪਰੇਰੀ ਰੈਜ਼ੀਡੈਂਟਸ ਘੱਟ ਆਏ ਆ, ਡਿਮਾਂਡ ਰੈਂਟਲਸ ਦੀ ਘਟ ਗਈ ਆ। ਬੀਸੀ ਦੀ ਪੋਪੂਲੇਸ਼ਨ ਸ਼ਰਿੰਕ ਕੀਤੀ ਆ। ਸਟੈਟਿਸਟਿਕਸ ਕੈਨੇਡਾ ਦੇ ਡਾਟੇ ਅਨੁਸਾਰ ਬੀਸੀ ਦੇ ਵਿੱਚ ਚੌਦਾਂ ਹਜ਼ਾਰ ਲੋਕ ਕੁਝ ਮਹੀਨਿਆਂ ਦੇ ਵਿੱਚ ਹੀ ਘਟ ਗਏ ਆ। ਬਹੁਤੇ ਉਹ ਸੀਗੇ ਜਿਹੜੇ ਨਾਨ ਪਰਮਾਨੈਂਟ ਰੈਜ਼ੀਡੈਂਟਸ ਸੀਗੇ। ਲੈਸ ਪੋਪੂਲੇਸ਼ਨ ਗਰੋਥ ਦਾ ਮਤਲਬ ਸਿੱਧਾ ਆ ਕਿ ਉਹਦੇ ਉੱਤੇ ਜਿਹੜਾ ਪ੍ਰੈਸ਼ਰ ਆ, ਉਹ ਵੀ ਘੱਟ ਪਿਆ ਹੋਊਗਾ ਆਪਣੇ ਰੈਂਟਲ ਹਾਊਸਿੰਗ ਦੇ ਉੱਤੇ। ਜ਼ਿਆਦਾ ਰੈਂਟਲ ਅਵੇਲੇਬਲ ਹੋ ਗਏ, ਘਰ ਜ਼ਿਆਦਾ ਹੋ ਗਏ, ਬੇਸਮੈਂਟਾਂ ਜ਼ਿਆਦਾ ਹੋ ਗਈਆਂ। ਉਸੇ ਤਰੀਕੇ ਦੇ ਨਾਲ ਜਿਹੜੀਆਂ ਕੌਂਡੋ ਪਾਲਿਸੀਜ਼ ਜਿਹੜੀਆਂ ਸੀਗੀਆਂ, ਉਹਦੇ ਨਾਲ ਮਲਟੀ ਯੂਨਿਟ ਹਾਊਸਿੰਗ ਨੂੰ ਅਲਾਓ ਕਰਤਾ। ਸਿੰਗਲ ਫੈਮਿਲੀ ਲੋਟਸ ਜਿਹੜੀਆਂ, ਉਹਨਾਂ ਦੇ ਉੱਤੇ ਜਿਹੜੀ ਰੈਂਟਲ ਸਪਲਾਈ ਆ, ਉਹ ਵੱਧ ਗਈ ਆ। ਹੁਣ ਇਹ ਸਾਰੇ ਕੁਝ ਦੇ ਵਿੱਚ ਐਕਸਪਰਟ ਇਹ ਕਹਿ ਰਹੇ ਆ ਕਿ ਇਹਨੇ ਕੌਂਡੋ ਮਾਰਕੀਟ ਦੇ ਉੱਤੇ ਅਸਰ ਵੀ ਪਾਇਆ ਤੇ ਜੋਬਾਂ ਦਾ ਵੀ ਨੁਕਸਾਨ ਹੋਇਆ ਆ। ਰਿਸਕ ਇਹ ਆ ਕਿ ਜਿਹੜਾ ਰੈਂਟ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਵੀ ਸਕਦੇ ਆ, ਜੇ ਡਿਵੈਲਪਰਸ ਨੇ ਪ੍ਰੋਜੈਕਟ ਆਪਣੇ ਬਣਾਉਣੇ ਰੋਕ ਦਿੱਤੇ, ਕਿਉਂਕਿ ਇਹਨਾਂ ਦੇ ਵਿੱਚ ਪੈਸੇ ਨਹੀਂ ਬਣ ਰਹੇ, ਪ੍ਰੋਫਿਟੇਬਲ ਹੈ ਨਹੀਂ। ਹਾਊਸਿੰਗ ਸਪਲਾਈ ਜਿਹੜੀ ਆ, ਉਹਦੇ ਉੱਤੇ ਸਿੱਧਾ ਸਿੱਧਾ ਇਹਦਾ ਅਸਰ ਪੈ ਸਕਦਾ ਆ। ਤੇ ਐਕਸਪਰਟ ਇਹ ਵੀ ਕਹਿ ਰਹੇ ਆ ਕਿ ਇਹਦੇ ਨਾਲ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਕਿਰਾਏ ਫੇਰ ਵੱਧ ਸਕਦੇ ਆ। ਕੁਛ ਇਸ ਗੱਲ ਨੂੰ ਮੰਨਦੇ ਆ ਕਿ ਸਾਨੂੰ ਜ਼ਿਆਦਾ ਕੋ-ਆਪਸ ਦੇ ਉੱਤੇ ਫੋਕਸ ਕਰਨਾ ਚਾਹੀਦਾ ਬੀਸੀ ਨੂੰ। ਜਿਹੜੀ ਨਾਨ ਮਾਰਕੀਟਿੰਗ ਹਾਊਸਿੰਗ ਇਨਫਰਾਸਟ੍ਰਕਚਰ ਹੈਗਾ ਆ, ਬਿਲਕੁਲ ਜਿੱਦਾਂ ਰੋਡ ਜਾਂ ਟਰਾਂਜ਼ਿਟਸ ਹੁੰਦੀਆਂ ਆ, ਉਸੇ ਤਰੀਕੇ ਨਾਲ ਉਧਰ ਧਿਆਨ ਦੇਣਾ ਪਊਗਾ, ਤਾਂ ਕੋਈ ਹੱਲ ਇਹਦਾ ਪੱਕਾ ਹੋ ਸਕਦਾ ਆ। ਅਮਰੀਕਾ ਕੈਨੇਡਾ ਦੇ ਸੰਬੰਧਾਂ ਤੋਂ ਬਾਅਦ ਇੱਕ ਵੱਡੀ ਤਬਦੀਲੀ ਇਹ ਆਈ ਆ ਕਿ ਜਿਹੜੇ ਸਨੋ ਬਰਡਸ ਨੇ, ਉਹ ਹੁਣ ਦੋ ਤਰ੍ਹਾਂ ਦੇ ਉੱਥੇ ਟ੍ਰੈਂਡ ਆ ਰਹੇ ਨੇ। ਉਹ ਬਹੁਤ ਸਨੋ ਬਰਡਸ ਕਿਹਨਾਂ ਨੂੰ ਕਹਿੰਦੇ ਆ? ਜਿਹੜੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ, ਖਾਸ ਕਰਕੇ ਬਜ਼ੁਰਗ ਜਿਹੜੇ ਰਿਟਾਇਰ ਹੋਏ ਆ, ਇੱਥੇ ਜਦੋਂ ਠੰਡ ਪੈਂਦੀ ਆ, ਉਹ ਅਮਰੀਕਾ ਚਲ ਜਾਂਦੇ ਆ। ਅਮਰੀਕਾ ਦੇ ਵਿੱਚ ਉੱਥੇ ਫਲੋਰੀਡਾ, ਐਰੀਜ਼ੋਨਾ, ਟੈਕਸਸ, ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਜਾ ਕੇ ਕੈਨੇਡੀਅਨ ਵਿੰਟਰਸ ਤੋਂ ਬਚਿਆ ਜਾ ਸਕਦਾ।
ਜਿਹੜੀ ਪੋਲੀਟੀਕਲ ਟੈਂਸ਼ਨ ਆ, ਇਹਨੇ ਹੁਣ ਫੀਲਿੰਗਸ ਚੇਂਜ ਕਰ ਦਿੱਤੀਆਂ। ਲਗਾਤਾਰ ਜਿਹੜੀ ਟੈਂਸ਼ਨ ਹੋਈ ਆ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ, ਸਪੈਸ਼ਲੀ ਜਦੋਂ ਰਾਸ਼ਟਰਪਤੀ ਟਰੰਪ ਨੇ ਪਾਵਰ ਉਹਨਾਂ ਦੀ ਜਿਹੜੀਆਂ ਉਹ ਵਾਪਸ ਪਾਵਰ ਦੇ ਵਿੱਚ ਆਏ ਆ, ਉਹਨਾਂ ਨੇ ਜ਼ਿਆਦਾ ਕੈਨੇਡੀਅਨਸ ਨੂੰ ਇਹ ਸੋਚਣ ਲਾ ਦਿੱਤਾ ਜਾਂ ਉਹ ਇੱਦਾਂ ਮਹਿਸੂਸ ਕਰਨ ਲੱਗ ਪਿਆ ਕਿ ਸਾਨੂੰ ਅਮਰੀਕਾ ਦੇ ਵਿੱਚ ਕੋਈ ਚਾਹੁੰਦਾ ਨਹੀਂ, ਵੀ ਸਾਨੂੰ ਉੱਥੇ ਕੋਈ ਪੁੱਛਦਾ ਨਹੀਂ ਆ। ਜਿਹੜੇ ਕੁਛ ਕੈਨੇਡੀਅਨ ਹੈਗੇ ਆ, ਉਹ ਇੱਦਾਂ ਮਹਿਸੂਸ ਕਰਦੇ ਆ ਜਿੱਦਾਂ ਰਿਜੈਕਟ ਕੀਤਾ ਗਿਆ ਹੋਵੇ ਉਹਨੂੰ। ਕੁਛ ਜਿਹੜੇ ਸਨੋ ਬਰਡਸ ਨੇ, ਉਹ ਕਹਿੰਦੇ ਆ ਕਿ ਜਿਹੜਾ ਅਮਰੀਕਨਸ ਦਾ ਐਟੀਟਿਊਡ ਆ ਕੈਨੇਡੀਅਨਸ ਦੇ ਲਈ, ਉਹ ਹੁਣ ਬਦਲ ਗਿਆ। ਕੁਛ ਸਿੱਧਾ ਹੀ ਕਿ ਜਾਂ ਕਹਿੰਦੇ ਕਿ ਸਾਨੂੰ ਸਿੱਧਾ ਮਹਿਸੂਸ ਹੋਇਆ ਕਿ ਕੈਨੇਡੀਅਨਸ ਜਿਹੜੇ ਹੁਣ ਉਹਨਾਂ ਨੂੰ ਉੱਥੇ ਕੋਈ ਪਸੰਦ ਨਹੀਂ ਕਰਦਾ ਤੇ ਇਹ ਨਹੀਂ ਕੋਈ ਚਾਹੁੰਦਾ ਉਹਨਾਂ ਨੂੰ ਵੀ ਕਿ ਸਾਡੀ ਨੇਬਰਹੁੱਡ ਦੇ ਵਿੱਚ ਕੋਈ ਕੈਨੇਡੀਅਨ ਰਹੇ। ਉਹਦਾ ਕਾਰਨ ਇਹ ਹੈ ਕਿ ਜਿਹੜੇ ਇਹ ਸਨੋ ਬਰਡਸ ਨੇ, ਉਹਨਾਂ ਨੇ ਉੱਥੇ ਆਪਣੇ ਘਰ ਲਏ ਆ, ਬਹੁਤੇ ਲੋਕਾਂ ਨੇ ਮਕਾਨ ਲਏ ਆ, ਕਿਸੇ ਨੇ ਕੋਈ ਆਰਵੀ ਲਿਆ ਆ ਜਾਂ ਕੈਂਪਰ ਲਏ ਆ, ਕੁਛ ਨਾ ਕੁਛ ਉੱਥੇ ਇਹਨਾਂ ਨੇ ਪੱਕੇ ਪ੍ਰਬੰਧ ਰੱਖੇ ਆ। ਛੇ ਮਹੀਨੇ ਜਦੋਂ ਉੱਥੇ ਜਾਂਦੇ ਆ, ਸਾਰੀਆਂ ਸਰਦੀਆਂ ਉੱਥੇ ਜਾ ਕੇ ਰਹਿੰਦੇ ਆ। ਹੁਣ ਉਹਦੇ ਨਾਲ ਇਹ ਆ ਕਿ ਇਹਨਾਂ ਨੇ ਇਹ ਸਾਰਾ ਕੁਛ ਉੱਥੋਂ ਵੇਚਣਾ ਸ਼ੁਰੂ ਕਰ ਦਿੱਤਾ। ਕੁਛ ਕੈਨੇਡੀਅਨਸ ਨੇ ਕਹਿ ਦਿੱਤਾ ਕਿ ਮਤਲਬ ਡਿਸੀਜਨ ਬਣਾ ਲਿਆ ਕਿ ਅਸੀਂ ਉਹਨਾਂ ਦੇ ਘਰਾਂ ਨੂੰ ਜਿਹੜਾ ਵੇਚ ਦੇਣਾ ਆ, ਤੇ ਨਾਲੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਮੁੜ ਕੇ ਨਹੀਂ ਆਉਣਾ, ਤੇ ਇਹਦੀ ਥਾਂ ਦੇ ਉੱਤੇ ਉਹ ਮੈਕਸੀਕੋ ਜਾਂ ਦੂਜੇ ਦੇਸ਼ਾਂ ਵਿੱਚ ਜਾਣ ਦਾ ਉਹਨਾਂ ਨੇ ਫੈਸਲਾ ਕਰ ਲਿਆ। ਜਿਹੜਾ ਰਾਸ਼ਟਰਪਤੀ ਟਰੰਪ ਦੇ ਕਮੈਂਟ ਨੇ, ਜਿਹੜੇ ਕੈਨੇਡਾ ਬਾਰੇ ਰਾਸ਼ਟਰਪਤੀ ਟਰੰਪ ਗੱਲ ਕਰਦੇ ਇਕਵੰਜਵੀਂ ਸਟੇਟ, ਉਹ ਸਾਰੇ ਕੁਛ ਦੇ ਨਾਲ ਕੈਨੇਡੀਅਨ ਅਪਸੈਟ ਹੋਏ ਆ। ਇਹਨੇ ਕੁਛ ਲੋਕਾਂ ਨੂੰ ਲੱਗਿਆ ਕਿ ਅਸੀਂ ਮਤਲਬ ਡਿਸਰਿਸਪੈਕਟ ਆ ਸਾਡੀ ਜਾਂ ਸਾਡਾ ਸਾਰਾ ਕੁਛ, ਤੇ ਉਹ ਜਿਹੜੀਆਂ ਅਮਰੀਕਾ ਦੀਆਂ ਪ੍ਰਾਪਰਟੀਆਂ ਨੂੰ ਵੇਚਣ ਲਈ ਮਜਬੂਰ ਹੋ ਗਏ ਆ। ਇਲੈਕਸ਼ਨ ਤੋਂ ਬਾਅਦ ਕਈ ਹਜ਼ਾਰਾਂ ਕੈਨੇਡੀਅਨਸ ਨੇ ਲਿਸਟਿੰਗ ਦੇ ਵਿੱਚ ਪਾਏ ਆਪਣੇ ਅਮਰੀਕਾ ਵਾਲੇ ਘਰ, ਤੇ ਉਹ ਹੁਣ ਵਿਕ ਨਹੀਂ ਰਹੇ ਕਿਉਂਕਿ ਬਹੁਤ ਸਾਰੇ ਇਕੱਠੇ ਲੋਕ ਹੀ ਜਿਹੜੇ ਇਹਨਾਂ ਨੂੰ ਵੇਚਣ ਵਾਲੇ ਪਾਸੇ ਤੁਰ ਪਏ, ਤੇ ਉਹ ਸਾਰੇ ਕੁਛ ਦੇ ਵਿੱਚ ਪੈਸਾ ਇੱਕ ਵੱਡਾ ਇਸ਼ੂ ਆ। ਮਤਲਬ ਅਮਰੀਕਾ ਦੇ ਦੂਜਾ ਖਰਚਾ ਉੱਥੇ ਜਿਹੜਾ ਕਰਨਾ, ਖਾਸ ਤੌਰ ਦੇ ਉੱਤੇ ਇਹਨਾਂ ਦੇ ਲਈ ਰਹਿਣਾ, ਮੰਨ ਲਓ ਜੇ ਉੱਥੇ ਤੁਸੀਂ ਇੱਕ ਡਾਲਰ ਖਰਚਦੇ ਆ, ਅਮਰੀਕਾ ਦੇ ਵਿੱਚ ਕੋਈ ਚੀਜ਼ ਡਾਲਰ ਦੀ ਆ, ਤਾਂ ਇੱਥੇ ਇੱਕ ਡਾਲਰ ਪੈਂਤੀ ਸੈਂਟ ਜਾਂ ਪੰਤਾਲੀ ਸੈਂਟ ਦੀ ਪੈਂਦੀ ਆ। ਉਹ ਹੁਣ ਖਰਚਾ ਚਾਹੇ ਗਰੋਸਰੀ ਆ, ਚਾਹੇ ਰੈਂਟ ਆ, ਚਾਹੇ ਉੱਥੇ ਮਤਲਬ ਰੋਜ਼ ਹੈਗੀ ਆ ਲਾਈਫ ਉਹਦੇ ਵਿੱਚ ਆ। ਹੁਣ ਹਰ ਇੱਕ ਬੰਦਾ ਨਹੀਂ ਚਾਹੁੰਦਾ, ਕੁਛ ਜਿਹੜੇ ਇਹ ਹੈਗੇ ਆ ਜਿਹੜੇ ਉਹਨੂੰ ਛੱਡਣਾ ਨਹੀਂ ਚਾਹੁੰਦੇ, ਉੱਥੇ ਰਹਿਣਾ ਚਾਹੁੰਦੇ ਆ, ਪਰ ਬਹੁ ਗਿਣਤੀ ਜਿਹੜੀ ਉਹ ਇਸ ਤਰੀਕੇ ਨਾਲ ਮਹਿਸੂਸ ਕਰ ਰਹੀ ਆ ਕਿ ਸਾਨੂੰ ਇੱਥੇ ਹੁਣ ਲੋਕ ਚਾਹੁੰਦੇ ਨਹੀਂ ਆ, ਇਸ ਕਰਕੇ ਅਸੀਂ ਜਾ ਰਹੇ ਹਾਂ। ਜਿਹੜੀ ਜਿਹੜੀਆਂ ਉੱਥੇ ਦੀਆਂ ਮਤਲਬ ਜਿਹੜੀ ਇਹ ਐਕਸਚੇਂਜ ਰੇਟ ਆ, ਉਹ ਇੱਕ ਹੋਰ ਪ੍ਰੈਸ਼ਰ ਪੈ ਰਿਹਾ ਲੋਕਾਂ ਦੇ ਉੱਤੇ। ਇਹਨੇ ਜਿਹੜੀ ਥੋੜ੍ਹੀ ਜਿਹੀ ਉੱਥੇ ਹਾਲਤ ਕਹਿ ਲਓ ਮੁਸ਼ਕਲ ਕਰ ਦਿੱਤੀ ਆ, ਪਰ ਲੋਕ ਬਹੁਤੇ ਖੁਸ਼ ਨਹੀਂ ਉੱਥੇ ਜਾ ਕੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।